ਸਵਾਗਤ ਆਪ ਸਭ ਦਾ ਅਤੇ ਮੈਂ ਹਾ ਸੁਖਾਖੇੜੀ ਵਾਲਾ ਲੋਕ ਸਭਾ ਚੋਣਾਂ ਦੇ ਮੱਦੇ ਨਜ਼ਰ ਮਲੇਰ ਕੋਟਲਾ ਪੁਲਿਸ ਕਿੰਨੀ ਕੁ ਚੌਕਸ ਨਜ਼ਰ ਆ ਰਹੀ ਹੈ ਚੱਪੇ ਚੱਪੇ ਤੇ ਨਿਗਰਾਨੀ ਰੱਖੀ ਗਈ ਆ ਨਾਕਾਬੰਦੀ ਕੀਤੀ ਗਈ ਆ ਤੇ ਜੇਕਰ ਗੱਲ ਕਰੀਏ ਤਾਂ ਪੁਲਿਸ ਨੂੰ ਹੁਣ ਜਾਲੀ ਕਰੰਸੀ ਬਰਾਮਦ ਹੋਈ ਆ ਤੇ ਅਫੀਮ ਜਿਹੜੀ ਹੈਗੀ ਆ ਉਹ ਬਰਾਮਦ ਹੋਈ ਆ ਵੱਡੀ ਕੁਆਂਟੀਟੀ ਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਤੇ ਐਸਐਸਪੀ ਡਾਕਟਰ ਸਿਮਰਤ ਕੌਰ ਸਾਡੇ ਨਾਲ ਮੌਜੂਦ ਨੇ ਤੇ तमाम ਉਹ ਟੀਮ ਮੌਜੂਦ ਆ ਜਿਨ੍ਹਾਂ ਵੱਲੋਂ ਇਹ ਸਭ ਕੁਝ ਹਾਸਲ ਕੀਤਾ ਗਿਆ ਮੈਮ ਕਿਸ ਤਰ੍ਹਾਂ ਇਹ ਕਰੰਸੀ ਜਿਹੜੀ ਹੈਗੀ ਆ ਜਾਲੀ ਫੜੀ ਗਈ ਆ ਜੀ ਅਨ ਦੇਖੋ ਇਨੀਸ਼ੀਅਲੀ ਸਾਡੇ ਆ ਦੋ ਬੰਦੇ ਸੀ ਗ੍ਰਿਫਤਾਰ ਕੀਤੇ ਸਿਗੇ 2 ਮਈ ਨੂੰ ਇਹਦੇ ਚ ਇੱਕ ਹੈ ਰਿਸ਼ੂ ਜੋ ਮਲੇਰਕੋਟਲਾ ਦਾ ਰਹਿਣ ਵਾਲਾ ਹੈ ਦੂਜਾ ਲਖਵਿੰਦਰ ਜੋ ਪਟਿਆਲਾ ਦਾ ਰਹਿਣ ਵਾਲਾ ਹੈ ਇਨਾਂ ਕੋਲੋਂ ਸਾਨੂੰ 2,85,000 ਰੁਪਏ ਬਰਾਮਦ ਹੋਏ ਸੀਗੇ ਇਸ ਤੋਂ ਬਾਅਦ ਅਸੀਂ ਬੈਕਵਰਡ ਲਿੰਕੇਜ ਵਿੱਚ ਜਾਈ ਕਿ ਉਹ ਦੀ ਤਫਤੀਸ਼ ਕੀਤੀ ਤੇ ਸਾਨੂੰ ਪਤਾ ਚੱਲਿਆ ਕਿ ਇਹ ਕਿਸੇ ਅਮਿਤ ਗਿੱਲ ਕੋ ਲੈ ਕੇ ਆਂਦੇ ਹਨ ਜੋ ਕਿ ਸਹਾਰनपुर ਦਾ ਰਹਿਣ ਵਾਲਾ ਹੈ ਫਿਰ ਅਸੀਂ ਰੇਡ ਪਾਰਟੀ ਉੱਥੇ ਭੇਜੀ ਤੇ ਉੱਥੋਂ ਸਾਨੂੰ ਉਹਦੇ ਕੋਲੋਂ 81 ਲੱਖ ਤੇ ਕੁਝ ਰੁਪਏ ਕੁਝ ਹਜ਼ਾਰ ਰੁਪਏ ਸਾਨੂੰ ਰਿਕਵਰ ਹੋਏ ਤੇ ਨਾਲ ਹੀ ਕੰਪਿਊਟਰ ਸਕੈਨਰ ਪ੍ਰਿੰਟਰ ਲਾਮਿਨੇਸ਼ਨ ਮਸ਼ੀਨ ਸਕਰੀਨ ਬੋਰਡ ਜੋ ਕਿ ਫੇਕ ਕਰੰਸੀ ਬਣਾਉਣ ਚ ਇਸਤੇਮਾਲ ਹੋ ਰਿਹਾ ਸੀਗਾ ਉਹ ਵੀ ਰਿਕਵਰ ਹੋਏ ਤੇ ਜੀ ਕੁੱਲ ਰਿਕਵਰੀ ਇਸ ਵਕਤ ਇਸ ਇਸ ਮਾਮਲੇ ਵਿੱਚ 84 ਲੱਖ ਐਂਡ 20000 ਰੁਪਏ ਹੈ ਮੈਡਮ ਕਿਹਾ ਜਾ ਰਿਹਾ ਕਿ ਮਾਰਕੀਟ ਦੇ ਵਿੱਚ ਵੀ ਪਹਿਲਾਂ ਵੀ ਇਹਨਾਂ ਨੇ ਇਹ ਪੈਸੇ ਚਲਾਈ ਆ ਉਹਦੇ ਵਿੱਚ ਅਸੀਂ ਇਹਨਾਂ ਦੇ ਜਿਹੜੇ ਬਾਕੀ ਇਹਨਾਂ ਨੇ ਕਿਹਨੂੰ-ਕਿਹਨੂੰ ਸਪਲਾਈ ਕੀਤੇ ਆ ਜਾਂ ਕਿਨੂੰ ਹੋਰ ਕਰਨ ਦੀ ਉਹ ਉਹਦੇ ਚਤਾੜ ਵਿੱਚ ਸੀਗੇ ਉਹਦੀ ਅਸੀਂ ਗੁੱਡੰਗਾਈ ਨਾਲ ਚੈੱਕ ਕਰ ਰਹੇ ਹਾਂ ਜੀ ਇਹ ਇਲੈਕਟ੍ਰੋਨ ਦੇ ਵਿੱਚ ਤਾਂ ਨਹੀਂ ਇਸਤੇਮਾਲ ਕਰਦੇ ਅ ਇਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਅਫੀਮ ਦੇ 20 ਕਿਲੋ ਅਫੀਮ ਜ ਹੋਈ ਹੈ ਰਿਕਵਰ ਹੋਈ ਹੈ ਇਹ ਅਸੀਂ ਸੈਟਰਡੇ ਨੂੰ 4 ਤਰੀਕ ਨੂੰ ਰਿਕਵਰ ਕੀਤੀ ਸੀਗੀ ਇਹਦੇ ਵਿੱਚ ਦੋ ਮੁਜਰਮ ਨੇ ਉਹ ਟਰੱਕ ਵਿੱਚੋਂ ਜਿਹੜਾ ਟਰੱਕ ਸੀਗਾ ਉਹ ਪਰਿਆ ਹੋਇਆ ਸੀਗਾ ਆਇਰਨ ਸਪੌਂਜ ਦਾ ਬਟ ਸਾਨੂੰ ਜਿਹੜੀ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਤੇ ਇਸ ਕਰਕੇ ਜਦੋਂ ਟਰੱਕ ਦੀ ਚੰਗੀ ਤਰ੍ਹਾਂ ਸਰਚ ਕੀਤੀ ਗਈ ਉਹ ਚੋਂ 20 ਕਿਲੋ ਅਫੀਮ ਬਰਾਮਦ ਹੋਈ ਹੈ ਕੋਈ ਜਿਹੜੇ ਹੈਗਾ ਇਹਨਾਂ ਦੇ ਪਰਚੇ ਦੱਸਦੇ ਅ ਇਹਨਾਂ ਦੀ ਅਪਰਾਧਿਕ ਪੇਛੋਕੜ ਦੀ ਅਸੀਂ ਜਾਂਚ ਕਰ ਰਹੇ ਹਾਂ ਜੀ ਮੈਡਮ ਇਹ ਕਿਹੜੀ ਕਿਹੜੀ ਟੀਮ ਵੱਲੋਂ ਜਿਹੜੇ ਹੈਗੇ ਅ ਇਹ ਮਲੇਰਕੋਟਲਾ ਪੁਲਿਸ ਐਂਡ ਕਾਉਂਟੇ ਇੰਟੈਲੀਜੈਂਸ ਇਨ ਪਟਿਆਲਾ ਇਹਨਾਂ ਵੱਲੋਂ ਜਾਂਚ ਲੱਗਦਾ ਪੁਲਿਸ ਦੀ ਵੱਡੀ ਕੰਮ ਕਰਦੀ ਹੈ ਜੀ ਅਸੀਂ ਉਮੀਦ ਕਰਦੇ ਹਾਂ ਇਸ ਤੋਂ ਵੀ ਵੱਡੀ ਕਾਮਯਾਬੀ ਹੋਣੀ ਹੈ ਜੀ ਥੈਂਕ ਯੂ ਦੱਸ ਦਈਏ ਕਿ ਉਹਨਾਂ ਲੋਕਾਂ ਲਈ ਇੱਕ ਬੇहद ਵੱਡੀ ਖਬਰ ਆ ਜਿਹੜੇ ਪੈਸੇ ਲੈ ਕੇ ਆਪਣੀ ਵੋਟ ਵੇਚ ਦਾਂਦੇ ਸਨ ਜਿਹੜੇ ਪੈਸੇ ਉਹਨਾਂ ਨੂੰ ਮਿਲ ਰਹੇ ਨੇ ਕਿ ਵਾਕਈ ਉਹ ਅਸਲ ਨੇ ਯਾ ਨਕਲ ਨੇ ਇਹ ਵੀ ਵੱਡਾ ਸਵਾਲ ਹੈ ਕਿਉਂਕਿ ਮਲੇਰਕੋਟਲਾ ਪੁਲਿਸ ਨੇ ਅਜੇ ਹੀ ਲੱਖਾਂ ਰੁਪਏ ਦੀ ਜਾਲੀ ਕਰੰਸੀ ਜਿਹੜੀ ਹੈਗੀ ਬਰਾਮਦ ਕੀਤੀ ਗਈ ਹੈ ਤੇ ਨਸ਼ਾ ਵੀ ਬਰਾਮਦ ਕੀਤਾ ਗਿਆ ਜਾਂਚ ਚੱਲ ਰਹੀ ਹੈ ਕਿ ਵਾਕਈ ਇਹ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਲੋਕਾਂ ਦੇ ਵਿੱਚ ਇਹ ਜਾਲੀ ਪੈਸੇ ਕਰੰਸੀ ਵੰਡੀ ਜਾਣੀ ਸੀ ਤੇ ਨਸ਼ਾ ਵੰਡਿਆ ਜਾਣਾ ਸੀ ਅਫੀਮ ਵੰਡੀ ਜਾਣ ਸੀ ਇਹ ਜਾਂਚ ਦਾ ਵਿਸ਼ਾ ਹੈ ਵਾਕਈ ਲੋਕ ਸਭਾ ਚੋਣਾਂ ਨੂੰ ਲੈ ਕੇ ਮਲੇਰਕੋਟਲਾ ਪੁਲਿਸ ਦੀ ਇਹ ਅਹਿਮ ਵੱਡੀ ਕਾਮਯਾਬੀ ਮੰਨੀ ਜਾ ਰਹੀ ਹੈ ਆਉਣ ਵਾਲੇ ਦਿਨਾਂ 'ਚ ਵੇਖਣਾ ਹੋਵੇਗਾ ਕਿ ਹੋਰ ਕਿਹੜੀ ਕਿਹੜੀ ਕਾਮਯਾਬੀ ਜ ਇਰ ਕੋਲ ਪੁਲਿਸ ਦਰਜ ਕਰਦੀ ਹੈ ਮਲੇਰ ਕੋਟਲਾ ਤੋਂ ਕਮਾਂ ਸੁਖਵਿੰਦਰ ਦੇ ਨਾਲ ਸੁੱਖਾ ਖੇੜੀ ਵਾਲਾ